ਆਵੇ, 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 ਆਵੇ ਕੂਟ।
ਮੇਰੇ ਨਾਲ ਉੱਥੇ ਆ।
ਇੰਨਾ ਨਾ ਲਾਗੇ। ਫੋਟੋ ਸੋਹਣੀ ਆ।
ਉਹਨਾਂ ਨੂੰ ਖਿੱਚ ਕੇ ਮਾੜਾ ਤੋੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬਈ, ਆ ਵੇਖ, ਇੰਨਾ ਸੱਪਾਂ ਦੀਆਂ ਸਿਗਿਆਂ ਨੂੰ ਵੇਂਹਦੇ ਈ ਭਗਵੰਤ ਮਾਨਾ, ਐਸ ਟਾਈਮ ਤੇ ਆ ਯੋਧੇ ਪਹਿਰੇ ਦੇ ਈ ਤੇ ਇੱਥੋਂ ਉੱਠੇ ਈ। ਆ ਜਿੱਥੇ ਪਿਆ ਵਾ ਕਾਲਾ ਨਾਗ, ਤੇ ਇਹ ਸਰਕਾਰਾਂ ਦੇ ਲਿਆਂਦੇ ਹੋਏ ਹੜ੍ਹ ਵਾ। ਜੇ ਕਿਤੇ ਪਹਿਲਾਂ ਬੰਨ੍ਹ ਪੱਕੇ ਕੀਤੇ ਹੁੰਦੇ, ਪਹਿਲਾਂ ਡੈਮ ਸਾਫ਼ ਕੀਤੇ ਹੁੰਦੇ, ਪਹਿਲਾਂ ਝੀਲਾਂ ਸਾਫ਼ ਕੀਤੀਆਂ ਹੁੰਦੀਆਂ, ਤੇ ਆਹ ਨਾਗਾਂ ਦੇ ਨਾਲ ਸਾਨੂੰ ਨਾ ਖੇਡਣਾ ਪੈਂਦਾ। ਪਰ ਇਹਦੀ ਪਰਵਾਹ ਕੋਈ ਨਹੀਂ ਗੀ, ਕਿਉਂਕਿ ਆਹ ਜਿਹੜੇ ਦੇਵਤਾ ਸਰੂਪ ਨੇ, ਇਹ ਸੱਚੀ ਮੁੱਚੀ ਇਹ ਕਈ ਕਈ ਪੀੜ੍ਹੀਆਂ ਤੋਂ ਦਰਿਆਵਾਂ ਦੇ ਨਾਲ ਜਿਹੜਾ ਵਾ ਉਹ ਖੇਡੇ ਮੱਲੇ ਕਰ ਰਹੇ ਆ। ਤੇ ਕੋਈ ਗੱਲ ਨਹੀਂ, ਇਹਨੂੰ ਝੱਲਾਂਗੇ। ਔਰ ਇੱਕ ਗੱਲ ਜ਼ਰੂਰ ਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੱਲੀ ਕੱਲੀ ਚੀਜ਼ ਦਾ ਹਿਸਾਬ ਪੁੱਛਣਗੇ ਇਹ ਯੋਧੇ, ਕੇਂਦਰ ਤੋਂ ਵੀ ਤੇ ਸਟੇਟ ਤੋਂ ਵੀ। ਮਾੜਾ ਜਿਹਾ ਪਰੇ ਨੂੰ ਕਰ, ਇਹਦਾ ਪੱਲਾ ਵੀ, ਇਹਦਾ ਮੂੰਹ ਵੇਖੀਏ, ਮੂੰਹ ਵੇਖੀਏ।
ਨਹੀਂ, ਆਪਾਂ ਜਾਣਨਾ ਨਹੀਂ ਜੀ ਇਹਨੂੰ, ਮਾਰ ਦੇ।
ਬਾਹਰ ਕੱਢ ਕੇ ਮਾਰਨਾ ਨਹੀਂਗਾ।
ਮਾਰਨਾ ਨਹੀਂ, ਮਾਰਨਾ ਨਹੀਂ, ਮਾਰਨਾ ਨਹੀਂ ਇਹਨੂੰ।
ਕੱਲ੍ਹ ਨੂੰ ਫੇਰ।
ਆਹ ਪਰਲੇ ਬੰਨੇ ਤੋੜਾ ਖਿੱਚੋ, ਖਲੋ ਜਾਓ।
ਇਹਦਾ ਘਰ ਹੀ ਸਾਰੇ ਇਹਨਾਂ ਦੇ ਆ। ਡੰਡੇ ਨਾਲ ਕਰ।
ਉਹ ਗਾੜ ਕੇ ਤੋੜਾ ਚੁੱਕ ਲਓ ਸਾਰੇ।
ਡੰਡੇ ਨਾਲ ਫੜ, ਆਲੇ ਆਲੇ। ਆ ਫੜ।
ਇਹ ਵੀ ਯੋਧਿਓ, ਤੁਹਾਡੇ ਅਫਰੀਨ ਆ, ਸਲੂਟ ਆ ਤੁਹਾਨੂੰ। ਤੁਸੀਂ ਮਾਰਨਾ ਨਹੀਂ ਜੇ, ਕੋਈ ਨਹੀਂ। ਇਹ ਬਹੁਤ ਤੁਰੇ ਫਿਰਦੇ ਆ।
ਇੱਥੋਂ ਹੀ ਹੁਣੇ ਬੈਠੇ ਗਏ ਆ।
ਤੇ ਇਹ ਉਹ ਤੁਹਾਡਾ ਗੁਰੂ ਰਾਖਾ ਯੋਧਿਓ। ਉਹ ਅਕਾਲ ਪੁਰਖ, ਅਕਾਲ ਪੁਰਖ ਵਾਹਿਗੁਰੂ ਰਾਖਾ ਤੁਹਾਡਾ।
ਉੱਤੇ ਬੈਠੇ ਰਹੇ ਜੀ।
ਉਹ ਰਾਖਾ ਵਾ, ਉਹ ਰਾਖਾ ਵਾ। ਨਹੀਂ ਤੇ ਹੈ ਵੀ ਕੌਡੀਆਂ ਵਾਲਾ ਤੇ ਕਾਲਾ।
ਕਾਲਾ।
ਹੈਂ?
ਸਾਰੇ ਇੱਥੋਂ ਬੈਠੇ ਉੱਠ ਕੇ ਪ੍ਰਸ਼ਾਦ।
ਮਹਾਰਾਜ।